ਰਿਹਾ। ਉਸ ਤੋਂ ਬਾਅਦ ਸਾਡੀ ਮੰਗ ਸੀਗੀ, ਜਿੱਦਾਂ ਪੱਪੀ ਜੀ ਨੇ ਦੱਸਿਆ, ਤੇ ਕੋਸ਼ਿਸ਼ ਦੇ ਨਾਲ ਜਿਹੜਾ 7 ਨੰਬਰ ਡਿਵੀਜ਼ਨ ਦੇ ਕੋਲ ਕਮਿਊਨਿਟੀ ਸੈਂਟਰ ਬਣਿਆ। ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਤਾੜੀਆਂ ਨਾਲ ਪਰਿਵਾਰ ਸਾਹਿਬ ਦਾ ਇਸ ਗੱਲ ਦਾ ਸਵਾਗਤ ਕਰਦੇ ਹਾਂ। ਔਰ ਅੱਗੇ ਤੋਂ ਵੀ ਅਸੀਂ 1 ਕਿੱਲਾ ਜ਼ਮੀਨ ਮਾਡਲ ਟਾਊਨ ਦੇ ਵਿੱਚ ਸਰਕਾਰ ਨੇ ਅਲਾਟ ਕੀਤੀ, ਪਰ ਮੈਨੂੰ ਇਹ ਨਹੀਂ ਸਾ ਕਦੀ ਮਾਪਦੰਡ ਨਹੀਂ ਲੈ ਗਿਆ, ਉਹ ਉੱਦਾਂ ਹੀ ਖਾਲੀ ਪਿਆ ਅੱਜ ਵੀ। ਔਰ ਚਾਹੀਦਾ ਤਾਂ ਇਹ ਸੀਗਾ ਡੀਸੀ ਸਾਹਿਬ ਨੇ ਤੇ ਅਦਰਵਾਈਜ਼ ਮੇਰਾ ਖਿਆਲ ਹੈ ਕਿ 15 ਸਾਲ ਤੋਂ ਹੁਣ ਕਦੇ ਵੀ ਸਰਕਾਰੀ ਤੌਰ ਤੇ ਪ੍ਰੋਗਰਾਮ ਨਹੀਂ ਹੋਇਆ।
ਸ਼ਹੀਦ ਊਧਮ ਸਿੰਘ ਦੇ ਜਨਮ ਦਿਹਾੜੇ ਤੇ ਅੱਜ ਅਸੀਂ ਸ਼ਹੀਦ ਊਧਮ ਸਿੰਘ ਵੈਲਫੇਅਰ ਸੋਸਾਇਟੀ, ਜਿਹੜਾ ਇਹਨਾਂ ਨੇ ਸਿਲਾਈ ਸੈਂਟਰ ਚਲਾ ਰਹੇ ਨੇ, ਕੰਪਿਊਟਰ ਸੈਂਟਰ ਚਲਾ ਰਹੇ ਨੇ, ਅੱਜ ਹਾਜ਼ਰੀ ਭਰਨ ਦਾ ਮੌਕਾ ਮਿਲਿਆ, ਜਿੱਥੇ ਸਾਰਿਆਂ ਨੇ ਸ਼ਹੀਦ ਊਧਮ ਸਿੰਘ ਨੂੰ ਯਾਦ ਕੀਤਾ। ਉਹਦੇ ਨਾਲ ਨਾਲ ਉਹਨਾਂ ਦੇ ਦਿਖਾਏ ਰਸਤੇ 'ਤੇ ਚੱਲਣ ਦੀ ਅਸੀਂ ਸਾਰੇ ਕੋਸ਼ਿਸ਼ ਕਰਾਂਗੇ। ਔਰ ਸਭ ਤੋਂ ਬੜੀ ਗੱਲ, ਜਦੋਂ ਮੈਂ ਅੱਜ ਤੋਂ 7 ਸਾਲ ਪਹਿਲਾਂ ਇਸ ਇਲਾਕੇ 'ਚ ਐਮਐਲਏ ਚੋਣ ਲੜਨ ਵਾਸਤੇ ਆਇਆ ਸੀਗਾ, ਹਜੇ ਟਿਕਟ ਅਨਾਉਂਸ ਨਹੀਂ ਹੋਈ ਸੀ, ਤੇ ਮੈਨੂੰ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਜਦੋਂ ਇਹਨਾਂ ਨੇ ਬੁਲਾਇਆ ਤੇ ਮੇਰੀ ਹਾਜ਼ਰੀ ਉੱਥੇ ਲੱਗੀ। ਇੱਕ ਡਿਮਾਂਡ ਕੀਤੀ ਗਈ ਕਿ ਪੂਰੇ ਪੰਜਾਬ ਦੇ ਵਿੱਚ ਊਧਮ ਸਿੰਘ ਦੇ ਨਾਂ 'ਤੇ, ਕਿਉਂਕਿ ਇੱਕ ਸੁਨਾਮ 'ਚ ਸ਼ਾਇਦ ਹੈਗਾ ਇੱਕ ਪਲੇਸ ਬਣਿਆ ਹੋਇਆ, ਕਿ ਲੁਧਿਆਣੇ ਵੀ ਬਣਾਇਆ ਜਾਵੇ। ਤੇ ਲੁਧਿਆਣੇ ਅਸੀਂ ਜੱਚਾ ਬੱਚਾ ਹਸਪਤਾਲ ਦੇ ਨਾਲ 2 ਏਕੜ ਦੇ ਵਿੱਚ ਤਕਰੀਬਨ 12,000 ਗਜ ਜਗ੍ਹਾ 'ਚ 5 ਕਰੋੜ ਰੁਪਏ ਲਗਾ ਕੇ ਇੱਕ ਕਮਿਊਨਿਟੀ ਸੈਂਟਰ ਦਾ ਨਿਰਮਾਣ ਕੀਤਾ, ਜਿਹੜਾ ਅਸੀਂ ਊਧਮ ਸਿੰਘ ਦੇ ਨਾਂ 'ਤੇ ਬਣਾਇਆ। ਉਹਦੇ 'ਚ ਸੀਨੀਅਰ ਸਿਟੀਜ਼ਨ ਹੋਮ ਔਰ ਕੰਪਿਊਟਰ ਸੈਂਟਰ, ਸਿਲਾਈ ਸੈਂਟਰ, ਸਾਰਾ ਕੁਝ ਤਿਆਰ ਕੀਤਾ ਹੈ। ਔਰ ਕਿਉਂਕਿ ਸਰਕਾਰ ਬਦਲ ਗਈ, ਮੈਂ ਮੌਜੂਦਾ ਸਰਕਾਰ ਨੂੰ, ਸਪੈਸ਼ਲ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਕਿ ਇਹ ਜਿਹੜਾ ਨਾਮ ਹੈ ਸ਼ਹੀਦ ਊਧਮ ਸਿੰਘ ਦੇ ਨਾਂ 'ਤੇ ਰੱਖਿਆ ਜਾਵੇ, ਉਹਦੇ ਨਾਲ ਨਾਲ ਇਹਨੂੰ ਚਲਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਸ ਸੁਸਾਇਟੀ ਨੂੰ ਦਿੱਤੀ ਜਾਵੇ, ਤਾਂ ਕਿ ਜਿਹੜਾ ਅਸੀਂ ਉੱਥੇ ਸਾਡਾ ਪਰਪਸ ਸੀਗਾ ਕਿ ਗਰੀਬ ਬੱਚਿਆਂ ਦੇ ਵਿਆਹ ਵਾਸਤੇ 2000 ਰੁਪਇਆ ਅਤੇ ਕਿਤੇ ਕੋਈ ਭੋਗ ਹੈ ਤੇ ਉਹਦਾ 1000 ਰੁਪਏ ਦਾ ਅਸੀਂ ਫਿਕਸ ਕਰ ਦਈਏ, ਲੇਕਿਨ ਕਿਤੇ ਨਾ ਕਿਤੇ ਉਹ ਚੀਜ਼ਾਂ ਹਜੇ ਮੈਨੂੰ ਲੱਗਦਾ ਅਧੂਰੀਆਂ ਰਹਿ ਗਈਆਂ। ਔਰ ਮੈਂ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਲੋਕਾਂ ਨੇ ਬੜੇ ਭਾਰੀ ਬਹੁਮਤ ਦੇ ਨਾਲ ਚੁਣ ਕੇ ਭੇਜਿਆ, ਕਿਉਂਕਿ ਹਰ ਵੇਲੇ ਇੱਕ ਬਿਆਨ ਜ਼ਰੂਰ ਦਿੰਦੇ ਆ ਕਿ ਸੰਗਤ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਸੰਗਤ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਡੈਮੋਕ੍ਰੇਸੀ, ਉਹਨਾਂ ਨੂੰ ਮੌਕਾ ਮਿਲਿਆ। ਔਰ ਮੈਂ ਅੱਜ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਜਗ੍ਹਾ ਦਾ ਨਾਂ ਊਧਮ ਸਿੰਘ ਦੇ ਨਾਂ 'ਤੇ ਰੱਖਿਆ ਜਾਵੇ ਤੇ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਸੁਸਾਇਟੀ ਨੂੰ ਦਿੱਤੀ ਜਾਵੇ, ਤਾਂ ਕਿ ਇਹ ਆਪਣੇ ਸ਼ਹੀਦ ਨੂੰ ਯਾਦ ਕਰ ਸਕਣ। ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਉਹ ਪੂਰੇ ਪੰਜਾਬ ਦੇ ਵਿੱਚ ਇਹ ਖੁਸ਼ਬੂ ਦੀ ਤਰ੍ਹਾਂ ਮਹਿਕਦੀ ਰਹੇ। ਧੰਨਵਾਦ, ਜੈ ਹਿੰਦ।
ਅੱਜ ਅਸੀਂ ਸਾਰੇ ਜਣੇ ਇੱਥੇ ਸ਼ਹੀਦ ਊਧਮ ਸਿੰਘ ਜੀ ਦੇ ਇਕੱਠੇ ਹੋਏ ਹੈ ਜਨਮ ਦਿਨ 'ਤੇ, ਤੇ ਮੈਂ ਇਹੀ ਮੈਸੇਜ ਦਿੰਦਾ ਕਿ ਜਿਹੜਾ ਭਾਈਚਾਰਾ ਇਹ ਬਣਾ ਕੇ ਰੱਖੋ ਔਰ ਸ਼ਹੀਦਾਂ ਨੂੰ ਯਾਦ ਰੱਖੋ ਤੇ ਸਾਰਾ ਕੁਛ ਜਿਹੜਾ ਸਿਸਟਮ ਹੈ ਉਹਨੂੰ ਬਣਾ ਕੇ ਚੱਲੋ, ਸਭ ਠੀਕ ਚੱਲੇਗਾ। ਧੰਨਵਾਦ।
ਸਰਕਾਰ ਵੱਲੋਂ ਕਿੱਦਾਂ ਦਾ ਉਪਰਾਲੇ, ਸਰਕਾਰ ਵੱਲੋਂ ਹੋਣਾ ਚਾਹੀਦਾ ਇੱਦਾਂ ਦਾ ਕੁਝ, ਜਿੱਦਾਂ NGO ਕਰ ਰਹੀ ਹੈ?
ਦੇਖੋ, ਪਹਿਲਾਂ ਤਾਂ ਭਾਈਚਾਰਾ ਜਿਹੜਾ ਹੋਣਾ ਚਾਹੀਦਾ ਤੁਹਾਡਾ ਬਹੁਤ ਵਧੀਆ ਹੋਣਾ ਚਾਹੀਦਾ। ਬਾਕੀ ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜੀ ਸਰਕਾਰ ਮੌਜੂਦਾ ਹੁੰਦੀ ਹੈ ਉਹਨੂੰ ਇਹ ਸੁਸਾਇਟੀ, ਵੈਲਫੇਅਰ ਸੁਸਾਇਟੀ ਦਾ ਧਿਆਨ ਰੱਖਣਾ ਚਾਹੀਦਾ। ਸਾਡੀ ਇਹੀ ਉਹਨਾਂ ਅੱਗੇ ਅਪੀਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸ਼ਹੀਦ ਊਧਮ ਸਿੰਘ ਕੰਬੋਜ ਵੈਲਫੇਅਰ ਸੋਸਾਇਟੀ ਵੱਲੋਂ, ਲੁਧਿਆਣਾ ਵੱਲੋਂ ਅੱਜ ਤਾਜਪੁਰ ਰੋਡ ਦੇ ਉੱਤੇ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਅਸੀਂ ਉਸ ਯੋਧਾ ਸ਼ਹੀਦ ਦੀ ਜਨਮ ਦਿਵਸ ਮਨਾ ਰਹੇ ਹਾਂ ਜਿਹਨੇ ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲੈ ਕੇ ਪੂਰੇ ਉਹਨੂੰ 40 ਸਾਲ ਲੱਗ ਗਏ ਪਿੱਛਾ ਕਰਦੇ ਹੋਏ, ਅਤੇ ਉਹਨੇ ਬਦਲਾ ਲਿਆ ਅਤੇ ਸਾਡੇ ਦੇਸ਼ ਦੀ ਅਤੇ ਸਾਡੀ ਬਰਾਦਰੀ ਦੀ ਸ਼ਾਨ ਨੂੰ ਉੱਚਾ ਕੀਤਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਭਵਨ ਬਣ ਰਿਹਾ ਸਾਡਾ ਸ਼ਹੀਦ ਊਧਮ ਸਿੰਘ ਦੇ ਨਾਮ 'ਤੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਅਤੇ ਯੋਗਦਾਨ ਪਾਓ। ਧੰਨਵਾਦ।
ਮੋਟਰ ਸੈਂਟਰ ਵੀ ਚੱਲਦੇ ਬੱਚਿਆਂ ਦੇ ਇੱਥੇ, ਸਿਲਾਈ ਸੈਂਟਰ ਵੀ ਚੱਲ ਰਿਹਾ, ਕਿੱਦਾਂ ਦੇ?
ਇੱਥੇ ਸ਼ਹੀਦ ਊਧਮ ਸਿੰਘ ਜੋ ਭਵਨ ਹੈ ਤਾਜਪੁਰ ਰੋਡ ਦੇ ਉੱਤੇ, ਉੱਥੇ ਸਿਲਾਈ ਮਸ਼ੀਨਾਂ ਰੱਖੀਆਂ ਹੋਈਆਂ, ਸਿਲਾਈ ਸੈਂਟਰ ਚੱਲਦਾ ਪਿਆ। ਅਤੇ ਹੁਣ ਅੱਜ ਸੰਜੇ ਤਲਵਾੜ ਜੀ ਐਕਸ MLA ਆਏ ਸੀ, ਉਹਨਾਂ ਦੇ ਪ੍ਰਪੋਜ਼ਲ ਦੇ ਨਾਲ ਇੱਥੇ ਕੰਪਿਊਟਰ ਸੈਂਟਰ ਵੀ ਖੁੱਲ੍ਹਣ ਲੱਗਿਆ, ਜਿਹਦੇ ਵਿੱਚ ਬੱਚੇ ਕੰਪਿਊਟਰ ਸਿੱਖ ਕੇ ਅੱਗੇ ਨੂੰ ਤਰੱਕੀ ਕਰਨਗੇ।
ਅਸੀਂ ਅੱਜ ਸ਼ਹੀਦ ਊਧਮ ਸਿੰਘ, ਜੋ ਸਾਡੇ ਕੌਮੀ ਸ਼ਹੀਦ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਸ਼ਹੀਦ ਦਾ ਦਰਜਾ ਸਿਰਫ ਇਕੱਲੇ ਸ਼ਹੀਦ ਊਧਮ ਸਿੰਘ ਨੂੰ ਹੀ ਪ੍ਰਾਪਤ ਹੈ ਸ਼੍ਰੋਮਣੀ ਕਮੇਟੀ ਵੱਲੋਂ, ਅਤੇ ਇਹਨਾਂ ਦੀ ਉੱਥੇ ਜਿਹੜੀ ਅਜਾਇਬ ਘਰ ਉੱਥੇ ਫੋਟੋ ਵੀ ਲੱਗੀ ਹੋਈ ਹੈ। ਉਹ ਮਹਾਨ ਯੋਧਾ ਜਿਹਨੇ 21 ਸਾਲ ਆਪਣੇ ਦਿਲ ਦੇ ਵਿੱਚ ਇੱਕ ਬਦਲੇ ਦੀ ਭਾਵਨਾ ਦੇ ਨਾਲ ਅੱਗ ਬਾਲ ਕੇ ਰੱਖੀ, ਜਿਹੜਾ ਕਿ ਜਲ੍ਹਿਆਂ ਵਾਲੇ ਬਾਗ ਦਾ ਕਾਂਡ ਹੋਇਆ, ਜਿਹਦੇ ਵਿੱਚ ਬੇਗੁਨਾਹ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਉਹਦਾ ਬਦਲਾ 21 ਸਾਲਾਂ ਬਾਅਦ ਇੰਗਲੈਂਡ ਵਿੱਚ ਜਾ ਕੇ ਲਿਆ। ਉਸ ਮਹਾਨ ਸ਼ਹੀਦ ਦਾ ਅੱਜ ਜਨਮ ਦਿਹਾੜਾ ਸੀਗਾ ਅਤੇ ਉਸ ਜਨਮ ਦਿਹਾੜੇ ਨੂੰ ਸਾਰੇ ਇਲਾਕੇ ਦੀਆਂ ਨਿਵਾਸੀ ਦੀਆਂ ਸੰਗਤਾਂ ਅਤੇ ਕੰਬੋਜ ਬਰਾਦਰੀ ਵੱਲੋਂ ਅਤੇ ਸਾਡੇ ਜਿਹੜੇ ਇੱਥੋਂ ਦੇ ਸਾਬਕਾ MLA ਸੀ ਉਹ ਆਏ ਨੇ, ਉਹ ਮਨਾ ਰਹੇ ਆ। ਉਸ ਸ਼ਹੀਦ ਦੇ ਨਾਂ 'ਤੇ ਸ਼ਹੀਦ ਊਧਮ ਸਿੰਘ ਕੰਬੋਜ ਸਿਲਾਈ ਸੈਂਟਰ ਵੀ ਇੱਥੇ ਚੱਲ ਰਿਹਾ, ਜਿਹਦੇ ਵਿੱਚ ਅਸੀਂ ਤਕਰੀਬਨ ਹੁਣ ਤੱਕ 150 ਬੱਚੀਆਂ ਨੂੰ ਅਸੀਂ ਇਹ ਸਿੱਖਿਆ ਦੇ ਚੁੱਕੇ ਹਾਂ। 6 ਮਹੀਨੇ ਦਾ ਕੋਰਸ ਕਰਾਉਂਦੇ ਹਾਂ ਅਤੇ ਆਉਣ ਵਾਲੇ ਨੈਕਸਟ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਕੰਪਿਊਟਰ ਸੈਂਟਰ ਵੀ ਚਾਲੂ ਕੀਤਾ ਜਾਵੇ। ਅਤੇ ਮੈਂ ਇਲਾਕਾ ਨਿਵਾਸੀਆਂ ਨੂੰ ਅਤੇ ਖਾਸ ਤੌਰ 'ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਸ਼ਹੀਦ ਊਧਮ ਸਿੰਘ ਦੇ ਨਾਂ 'ਤੇ ਜੋ ਭਵਨ ਹੈ, ਇੱਥੇ ਅਸੀਂ ਕਮਿਊਨਿਟੀ ਸੈਂਟਰ ਵੀ ਖੋਲ੍ਹਣਾ ਚਾਹੁੰਦੇ ਹਾਂ। ਉਹਦੇ ਵਾਸਤੇ ਮਾਇਆ ਦੀ ਲੋੜ ਆ, ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਵੱਧ ਚੜ੍ਹ ਕੇ ਇੱਥੇ ਜੋ ਵੀ ਹੈਗਾ ਇਲਾਕੇ ਦੀਆਂ ਬੱਚੀਆਂ ਦੇ ਵਾਸਤੇ ਵੱਡਾ ਸੈਂਟਰ ਕਰ ਦਈਏ, ਕੰਪਿਊਟਰ ਸੈਂਟਰ ਚਲਾਈਏ ਅਤੇ ਇੱਥੇ ਛੋਟੇ ਮੋਟੇ ਪ੍ਰੋਗਰਾਮ ਕਰਨ ਵਾਸਤੇ ਇੱਕ ਕਮਿਊਨਿਟੀ ਸੈਂਟਰ ਬਣਾਈਏ। ਇਹਨਾਂ ਗੱਲਾਂ ਨਾਲ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਤੁਹਾਡਾ ਸਾਥ ਸਰਕਾਰਾਂ ਨੂੰ ਕਰਨਾ ਚਾਹੀਦਾ ਇੱਦਾਂ ਦੇ ਕੰਮ ਤੇ।
ਇਹ ਕੰਮ ਤਾਂ ਵੈਸੇ ਸਰਕਾਰਾਂ ਦੇ ਨੇ ਅਤੇ ਪਰ ਸਰਕਾਰਾਂ ਬਹੁਤਾ ਕੋਈ ਸਾਥ ਨਹੀਂ ਦੇ ਰਹੀਆਂ, ਅਤੇ ਪਿਛਲੀ ਸਰਕਾਰ ਨੇ ਸਾਡਾ ਥੋੜ੍ਹਾ ਜਿਹਾ ਸਾਥ ਦਿੱਤਾ ਸੀਗਾ, ਉਹਨਾਂ ਨੇ ਸਾਨੂੰ 2 ਲੱਖ ਰੁਪਏ ਦਿੱਤਾ ਸੀ ਸੈਂਟਰ ਵਾਸਤੇ। ਅਜੇ ਨਵੀਂ ਸਰਕਾਰ ਤੋਂ ਅਸੀਂ ਦੋ ਚਾਰ ਵਾਰੀ ਡਿਮਾਂਡਾਂ ਕਰ ਚੁੱਕੇ ਹਾਂ, ਕੋਈ ਸਾਥ ਨਹੀਂ ਸਾਨੂੰ ਮਿਲਿਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਜਿਹੜੀਆਂ ਸੁਸਾਇਟੀਆਂ ਨੇ ਇਹੋ ਹੀ ਜਿਹੜੀ ਹੈਗੀ ਨੇ ਸਮਾਜ ਨੂੰ ਸੁਧਾਰ ਸਕਦੀਆਂ ਨੇ, ਸਮਾਜ ਵਾਸਤੇ ਖਾਸ ਤੌਰ 'ਤੇ ਬੱਚਿਆਂ ਲਈ, ਗਰੀਬ ਵਰਗ ਵਾਸਤੇ ਇਹੋ ਹੀ ਹੈਲਪ ਕਰ ਸਕਦੀਆਂ ਨੇ। ਅਤੇ ਸਰਕਾਰਾਂ ਨੂੰ ਵੀ ਇਹੋ ਜਿਹੀਆਂ ਸਾਡੀਆਂ ਸੁਸਾਇਟੀਆਂ ਦਾ ਸਾਥ ਦੇਣਾ ਚਾਹੀਦਾ, ਤਾਂ ਜੋ ਫੰਡ ਦੇ ਕੇ ਕੁਛ ਕੰਮ ਸਰਕਾਰਾਂ ਕਰਨ ਦਾ, ਕੁਛ ਅਸੀਂ ਰਲ ਕੇ ਨਾਲ ਅਸੀਂ ਬਰਾਦਰੀ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਕਰੀਏ।